ਠੀਕ ਆ, ਮੈਂ ਕੁਝ ਟਾਈਮ ਲਈ ਇਸ ਗੱਲ ਤੇ ਜ਼ਰੂਰ ਸੀਗਾ ਵੀ ਹੁਣ ਕਰੀਏ ਕੀ, ਇਕੱਠੇ ਕਰੀਏ, ਨਹੀਂ ਹੋ ਰਹੇ, ਨਹੀਂ ਮੰਨਦੇ। ਸਾਡੀ ਤਾਂ ਕੋਈ ਸ਼ਰਤ ਨਹੀਂ, ਅਸੀਂ ਤਾਂ ਕਹਿੰਦੇ ਵੀ ਸਾਨੂੰ ਅਹੁਦਾ ਚਾਹੀਦਾ ਵਾ, ਅਸੀਂ ਤਾਂ ਹਰ ਤਿਆਗ ਕਰਨ ਨੂੰ ਤਿਆਰ ਆ।
ਨਹੀਂ ਨਹੀਂ, ਸ਼ਰਤ ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਛੱਡ ਦੇਣ, ਇਕੱਠੇ ਹੋ ਜਾਣ।
ਨਹੀਂ ਨਹੀਂ, ਸਾਡਾ ਆਪਣੇ ਲਈ ਤਾਂ ਨਹੀਂ ਮੰਨ ਰਹੇ ਅਸੀਂ ਕੁਝ, ਅਸੀਂ ਪੰਥ ਲਈ, ਪਾਰਟੀ ਲਈ ਮੰਗ ਰਹੇ ਹਾਂ ਨਾ, ਪੰਜਾਬ ਦੇ ਭਲੇ ਲਈ ਕਰ ਰਹੇ ਹਾਂ ਨਾ। ਉਹ ਆਪਣੀ ਪ੍ਰਧਾਨਗੀ ਦੀ ਗੱਲ ਕਰ ਰਹੇ ਨੇ, ਅਸੀਂ ਤਾਂ ਨਹੀਂ ਕਰ ਰਹੇ ਵੀ ਸਾਨੂੰ ਆਹ ਬਣਾਓ, ਸਾਨੂੰ ਅਹੁਦਾ ਦਿਓ। ਮੈਂ ਤਾਂ ਇੱਥੇ ਤੱਕ ਵੀ ਕਹਿ ਦਿੱਤਾ ਸੀਗਾ ਇੱਕ ਇੰਟਰਵਿਊ ਦੇ ਵਿੱਚ, ਸੁਣ ਹੀ ਲਿਆ ਹੋਣਾ ਤੁਸੀਂ, ਵੀ ਸਾਡੇ ਤੇ ਸ਼ਰਤ ਲਾ ਦਿਓ, ਤੁਸੀਂ ਕੋਈ ਚੋਣ ਨਹੀਂ ਲੜਨੀ, ਤੁਸੀਂ ਕੋਈ ਅਹੁਦਾ ਨਹੀਂ ਲੈਣਾ, ਤੁਸੀਂ ਪਾਰਟੀ ਲਈ ਕੰਮ ਕਰਨਾ, ਤਿਆਰ ਹਾਂ ਅਸੀਂ ਕਰਨ ਨੂੰ।
ਛੱਡਣ ਦੀ ਗੱਲ
ਇਹ ਤੋਂ ਬਾਅਦ ਕੀ ਕਰ ਲਈ ਦੱਸੋ? ਹੋਰ ਕਿਹੜੀ ਅਗਨੀ ਪ੍ਰੀਖਿਆ ਲੈਣੀ ਸਾਡੀ ਲੈ ਲਓ, ਹੋਰ ਕੀ ਕਰਾਉਣਾ ਚਾਹੁੰਦੇ ਦੱਸੋ? ਉਹ ਇੱਕ ਵਾਰ ਕਹਿ ਦੇਣ ਵੀ ਹਾਂ ਮੈਂ ਅਹੁਦਾ ਛੱਡਣ ਨੂੰ ਤਿਆਰ ਹਾਂ ਪੰਥ ਦੇ, ਪੰਜਾਬ ਦੇ ਭਲੇ ਦੇ ਲਈ, ਪਾਰਟੀ ਦੇ ਭਲੇ ਲਈ, ਕਹਿ ਸਕਦੇ ਨੇ।
ਹੁਣ ਏਕਤਾ ਹੋ ਜੂ
ਗੱਲ ਖਤਮ, ਅੱਜ ਹੀ ਏਕਤਾ ਹੋ ਜਾਊਗੀ। ਇਹਦਾ ਮਤਲਬ ਉਹ ਸਿਰਫ ਤੇ ਸਿਰਫ ਆਪਣੀ ਕੁਰਸੀ ਲਈ ਨੇ ਤੇ ਅਸੀਂ ਸਾਰੇ ਇਕੱਠੇ ਹਾਂ। ਕੋਈ ਸਾਡਾ ਕਿਸੇ 'ਚ ਨਾ ਕੋਈ ਮਤਭੇਦ ਸੀਗਾ ਪਹਿਲਾਂ ਵੀ, ਨਾ ਹੁਣ ਹੈਗਾ ਤੇ ਨਾ ਆਉਣ ਵਾਲੇ ਸਮੇਂ ਵਿੱਚ ਹੋਊਗਾ, ਕਿਉਂਕਿ ਸਾਡਾ ਆਪਣਾ ਕੋਈ ਸਵਾਰਥ ਨਹੀਂ ਹੈਗਾ।
ਤੇ ਨਾ ਹੈਗਾ।
ਤੁਸੀਂ ਸਵਾਲ ਜਵਾਬ ਜਿੱਦਾਂ ਮਰਜ਼ੀ ਕਰ ਲਓ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀਗੇ ਤੇ ਹੈਗੇ ਤੇ ਰਵਾਂਗੇ।
ਉਹਨਾਂ ਨੇ ਚੈਲੰਜ
ਠੀਕ ਨਹੀਂ ਗੱਲ? ਉਹਦੇ ਲਈ ਦੇਖੋ ਕਿਸੇ ਦੀਆਂ ਵੀ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾ ਸਕਦੇ ਜਿਹੜੀ ਭਰਤੀ ਹੋਈ ਆ, ਕਿਉਂਕਿ ਇਹ ਨਹੀਂ ਚਾਹੁੰਦੇ ਹੋਏ ਵੀ ਹੋਇਆ। ਜੋ ਵੀ ਹੋਇਆ ਅਸੀਂ ਚਾਹੁੰਦੇ ਨਹੀਂ ਸੀ, ਜੋ ਅਸੀਂ ਚਾਹੁੰਦੇ ਹੁੰਦਾ ਨਹੀਂ, ਜੋ ਪਰਮਾਤਮਾ ਚਾਹੁੰਦਾ ਉਹ ਹੁੰਦਾ ਵਾ। ਸੋ ਜੋ ਪਰਮਾਤਮਾ ਨੇ ਚਾਹਿਆ ਹੋਇਆ। ਤੇ ਹੁਣ ਸਾਡੇ ਕੋਲੇ ਕੋਈ, ਮੇਰੇ ਕੋਲੇ ਕੋਈ ਚਾਰਾ ਨਹੀਂ ਕਿ ਅਸੀਂ ਉਹਨਾਂ ਲੋਕਾਂ ਨੂੰ ਨਿਰਾਸ਼ ਨਹੀਂ ਕਰ ਸਕਦੇ ਜਿਹੜੇ ਮੈਂਬਰ ਬਣੇ ਨੇ, ਜਿਨ੍ਹਾਂ ਨੇ ਭਰਤੀ ਕੀਤੀ ਆ। ਠੀਕ ਆ, ਮੈਂ ਕੁਝ ਟਾਈਮ ਲਈ ਇਸ ਗੱਲ ਤੇ ਜ਼ਰੂਰ ਸੀਗਾ ਵੀ ਹੁਣ ਕਰੀਏ ਕੀ, ਇਕੱਠੇ ਕਰੀਏ, ਨਹੀਂ ਹੋ ਰਹੇ, ਨਹੀਂ ਮੰਨਦੇ। ਸਾਡੀ ਤਾਂ ਕੋਈ ਸ਼ਰਤ ਨਹੀਂ, ਅਸੀਂ ਤਾਂ ਕਹਿੰਦੇ ਵੀ ਸਾਨੂੰ ਅਹੁਦਾ ਚਾਹੀਦਾ ਵਾ, ਅਸੀਂ ਤਾਂ ਹਰ ਤਿਆਗ ਕਰਨ ਨੂੰ ਤਿਆਰ ਆ।
ਨਹੀਂ ਨਹੀਂ, ਸ਼ਰਤ ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਛੱਡ ਦੇਣ, ਇਕੱਠੇ ਹੋ ਜਾਣ।
ਨਹੀਂ ਨਹੀਂ, ਸਾਡਾ ਆਪਣੇ ਲਈ ਤਾਂ ਨਹੀਂ ਮੰਨ ਰਹੇ ਅਸੀਂ ਕੁਝ, ਅਸੀਂ ਪੰਥ ਲਈ, ਪਾਰਟੀ ਲਈ ਮੰਗ ਰਹੇ ਹਾਂ ਨਾ, ਪੰਜਾਬ ਦੇ ਭਲੇ ਲਈ ਕਰ ਰਹੇ ਹਾਂ ਨਾ।
ਅਕਾਲ ਤਖਤ ਸਾਹਿਬ ਵੱਲੋਂ ਆਇਆ।
ਉਹ ਆਪਣੀ ਪ੍ਰਧਾਨਗੀ ਦੀ ਗੱਲ ਕਰ ਰਹੇ ਨੇ, ਅਸੀਂ ਤਾਂ ਨਹੀਂ ਕਰ ਰਹੇ ਵੀ ਸਾਨੂੰ ਆਹ ਬਣਾਓ, ਸਾਨੂੰ ਅਹੁਦਾ ਦਿਓ। ਮੈਂ ਤਾਂ ਇੱਥੇ ਤੱਕ ਵੀ ਕਹਿ ਦਿੱਤਾ ਸੀਗਾ ਇੱਕ ਇੰਟਰਵਿਊ ਦੇ ਵਿੱਚ, ਸੁਣ ਹੀ ਲਿਆ ਹੋਣਾ ਤੁਸੀਂ, ਵੀ ਸਾਡੇ ਤੇ ਸ਼ਰਤ ਲਾ ਦਿਓ, ਤੁਸੀਂ ਕੋਈ ਚੋਣ ਨਹੀਂ ਲੜਨੀ, ਤੁਸੀਂ ਕੋਈ ਅਹੁਦਾ ਨਹੀਂ ਲੈਣਾ, ਤੁਸੀਂ ਪਾਰਟੀ ਲਈ ਕੰਮ ਕਰਨਾ, ਤਿਆਰ ਹਾਂ ਅਸੀਂ ਕਰਨ ਨੂੰ।
ਛੱਡਣ ਦੀ ਗੱਲ
ਇਹ ਤੋਂ ਬਾਅਦ ਕੀ ਕਰ ਲਈ ਦੱਸੋ? ਹੋਰ ਕਿਹੜੀ ਅਗਨੀ ਪ੍ਰੀਖਿਆ ਲੈਣੀ ਸਾਡੀ ਲੈ ਲਓ, ਹੋਰ ਕੀ ਕਰਾਉਣਾ ਚਾਹੁੰਦੇ ਦੱਸੋ? ਉਹ ਇੱਕ ਵਾਰ ਕਹਿ ਦੇਣ ਵੀ ਹਾਂ ਮੈਂ ਅਹੁਦਾ ਛੱਡਣ ਨੂੰ ਤਿਆਰ ਹਾਂ ਪੰਥ ਦੇ, ਪੰਜਾਬ ਦੇ ਭਲੇ ਦੇ ਲਈ, ਪਾਰਟੀ ਦੇ ਭਲੇ ਲਈ, ਕਹਿ ਸਕਦੇ ਨੇ।
ਹੁਣ ਏਕਤਾ ਹੋ ਜੂ
ਗੱਲ ਖਤਮ, ਅੱਜ ਹੀ ਏਕਤਾ ਹੋ ਜਾਊਗੀ। ਇਹਦਾ ਮਤਲਬ ਉਹ ਸਿਰਫ ਤੇ ਸਿਰਫ ਆਪਣੀ ਕੁਰਸੀ ਲਈ ਨੇ, ਬਾਕੀ ਸਾਰੇ ਸਮਰਪਿਤ ਨੇ।
ਇਯਾਲੀ ਸਾਹਿਬ, ਅੱਜ ਅੰਦਰੋਂ ਇੱਕ ਆਵਾਜ਼ ਆਈ, ਕਹਿੰਦੇ ਜੀ ਸਾਨੂੰ ਲੋਕੀ ਪੁੱਛਦੇ ਆ ਤੁਸੀਂ ਕਿਹੜੀ ਪਾਰਟੀ ਦੇ ਹੋ, ਕਹਿੰਦੇ ਸਾਨੂੰ ਪਾਰਟੀ ਜਲਦੀ ਰਜਿਸਟਰ ਕਰਾਉਣੀ ਪੈਣੀ ਹੈ ਤਾਂ ਕਿ ਲੋਕਾਂ ਦੇ ਵਿੱਚ ਵਿਚਰਿਆ ਜਾ ਸਕੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਤੁਸੀਂ ਗੱਲ ਕੀਤੀ ਸੀ ਕਿ ਅਸੀਂ ਨਾਮ ਭੇਜੇ ਨੇ, ਪਰ ਲੱਗਦਾ ਕਿ ਜੇਕਰ ਇੱਕ ਪਾਰਟੀ ਹੋਰ ਨਵੀਂ ਆ ਜਾਏਗੀ, ਧਿਰ ਹੋਰ ਆ ਜਾਏਗੀ, ਪਰ ਸ਼੍ਰੋਮਣੀ ਅਕਾਲੀ ਦਲ ਤਾਂ ਫਿਰ ਵੰਡਿਆ ਗਿਆ, ਕਿਉਂਕਿ ਉਸ ਦਿਨ ਵੀ ਹੁਕਮਨਾਮੇ ਦੇ ਵਿੱਚ ਵੀ ਇਸ ਤਰੀਕੇ ਫਸੀਲ ਤੋਂ ਫੈਸਲਾ ਹੋਇਆ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਕੀਤਾ ਜਾਵੇ, ਪਰ ਉਸ ਤਰੀਕੇ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਏਗਾ?
ਹੋ ਜਾਏਗੀ।
ਦੱਸੋ ਉਹਦੇ ਵਿੱਚ ਸਾਡਾ ਕਸੂਰ ਦੱਸ ਦਿਓ ਕੀ ਆ, ਸਾਡਾ ਕਸੂਰ ਦੱਸੋ ਕੀ ਆ, ਤੁਸੀਂ ਦੱਸੋ ਮੀਡੀਆ ਤੁਹਾਡਾ ਕਸੂਰ ਆ, ਅਸੀਂ ਸਾਰੇ ਬੈਠੇ, ਸਾਡਾ ਕਸੂਰ ਦੱਸ ਦਿਓ ਕੀ ਆ।
ਤੁਹਾਡਾ ਕੌਣ ਹੈ? ਅਸੀਂ ਤਾਂ ਹੀ ਮਜ਼ਬੂਤ ਕੀਤਾ ਹੈ, ਅਸੀਂ ਤਾਂ ਮਜ਼ਬੂਤ ਕੀਤਾ, ਮਜ਼ਬੂਤ ਕੀਤਾ।
ਜੇ ਇੱਕ ਜਿਹੜੀ ਪੰਥ ਦੀ ਪਾਰਟੀ ਨੂੰ ਇੱਕ ਪਰਿਵਾਰ ਕਹਿ ਰਿਹਾ ਵੀ ਸਾਡੀ ਪਾਰਟੀ ਆ, ਇਹੀ ਗੱਲ ਆ ਨਾ, ਪਾਰਟੀ ਪਰਿਵਾਰ ਦੀ
ਭਗੌੜਾ ਕੌਣ ਹੋਇਆ ਉਹ?
ਪਰ ਉਸ ਨੂੰ ਲੀਗਲੀ ਤਰੀਕੇ ਦੇ ਜ਼ਰੀਏ ਪ੍ਰਾਪਤ
ਨਹੀਂ ਹੈਗੀ।
ਮੈਂ ਤੁਹਾਨੂੰ ਦੱਸਦਾ, ਕਈ ਵਾਰੀ ਦਰਿਆ ਹੁੰਦਾ ਨਾ, ਦਰਿਆ ਦੇ ਵਿੱਚ ਨਾ ਕੋਈ ਸ਼ਾਖਾ ਫੁੱਟ ਜਾਂਦੀ ਹੈ ਤੇ ਸਮਾਂ ਪਾ ਕੇ ਉਹ ਸ਼ਾਖਾ ਦਰਿਆ ਦਾ ਅਸਲ ਮੂਲ ਬਣ ਜਾਂਦੀ ਹੈ ਤੇ ਜਿਹੜਾ ਮੇਨ ਹੁੰਦਾ ਉਹ ਇੱਕ ਸ਼ਾਖ ਬਣ ਜਾਂਦਾ।
ਕੀਤਾ ਜਾ ਸਕੇ।
ਇਸੇ ਤਰ੍ਹਾਂ ਹੀ ਹੋਣਾ,
ਪਰ ਨਹੀਂ ਪ੍ਰਧਾਨ ਜੀ, ਗੱਲ ਤਾਂ ਇਹ ਹੈ ਨਾ ਕਿ ਜਿੰਨਾ ਸਮਾਂ ਲੀਗਲੀ ਤੌਰ ਤੇ ਤੁਹਾਡੇ ਕੋਲ ਪਾਵਰ ਨਹੀਂ ਹੁੰਦੀ, ਸ਼੍ਰੋਮਣੀ ਅਕਾਲੀ ਦਲ ਦੀ ਪਾਵਰ ਨਹੀਂ ਹੁੰਦੀ।
ਅਸੀਂ ਸਾਡੇ ਲੀਡਰ ਜਿਹੜੇ ਆ ਲੱਗੇ ਹੋਏ ਆ, ਕਾਗਜ਼ੀ ਕਾਰਵਾਈ ਜਿਹੜੀ ਸਾਡੀ ਜਿਹੜੀ ਤਕਰੀਬਨ ਮੁਕੰਮਲ ਹੈ। ਮੇ ਬੀ ਹੋ ਸਕਦਾ ਹਫਤੇ 10 ਦਿਨਾਂ ਤੱਕ ਪਾਰਟੀ ਰਜਿਸਟ੍ਰੇਸ਼ਨ ਹੋ।
ਜਿਹੜੇ ਅਲੱਗ-ਅਲੱਗ ਚੁੱਲ੍ਹਿਆਂ ਦਾ ਕਨਸੈਪਟ ਸੀ, ਸਿਮਟ ਜਾਣਗੇ ਜੀ।
ਸਾਡੀ ਤਾਂ ਇੱਛਾ ਨਹੀਂ ਸੀ।